ਬੁਰਾਈ ਜਿਹਦੇ ਮਨ ਦੇ ਵਿੱਚ ਹੈਗੀ, ਉਹ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਨਹੀਂ ਜਾ ਸਕਦਾ। ਪਰ ਕੌਣ ਜਾ ਸਕਦਾ? ਜਿਹਦੇ ਹੱਥ ਵੀ ਪਵਿੱਤਰ ਆ, ਜਿਹਦਾ ਮਨ ਵੀ ਪਵਿੱਤਰ ਆ, ਔਰ ਉਹ ਬੁਰੀਆਂ ਸੋਚਾਂ ਨਹੀਂ ਸੋਚਦਾ। ਇਹ ਨਹੀਂ ਸੋਚਦਾ ਮੈਂ ਕਿੱਦਾਂ ਜ਼ਿਆਦਾ ਧਨ ਕਮਾ ਲਵਾਂ, ਮੈਂ ਗਵਾਂਢੀ ਦੀ ਜ਼ਮੀਨ ਤੇ ਕਿੱਦਾਂ ਕਬਜ਼ਾ ਕਰ ਲਵਾਂ, ਮੈਂ ਉਹ ਤੁਰੇ ਜਾਂਦੇ ਦੀ ਚੇਨੀ ਕਿੱਦਾਂ ਲਾਹ ਲਵਾਂ, ਉਹ ਭੈਣ ਦੀ ਵਾਲੀ ਕਿੱਦਾਂ ਲਾਹ ਲਵਾਂ, ਕਿਸੇ ਦੇ ਕਿਸੇ ਦੀ ਧੀ ਭੈਣ ਵੱਲ ਨੂੰ ਗੰਦੀ ਨਜ਼ਰ ਨਾਲ ਦੇਖਣਾ। ਸੋ ਜਿਹਦੇ ਮਨ 'ਚ ਇਦਾਂ ਦੀਆਂ ਗੰਦਗੀ ਵਾਲੀਆਂ ਚੀਜ਼ਾਂ ਨਹੀਂ ਆ, ਉਹ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਪਹੁੰਚ ਸਕਦਾ ਹੈ। ਹਾਲੇਲੂਇਆ। ਜਿਹੜਾ ਕਿਸੇ ਨੂੰ ਧੋਖਾ ਦੇਣ ਦੀ ਕੋਸ਼ਿਸ਼ ਨਹੀਂ ਕਰਦਾ, ਜਿਹਨੇ ਇਹ ਨਹੀਂ ਆਪਣੇ ਮਨ 'ਚ ਪੱਕਾ ਕੀਤਾ ਬਈ ਕੋਈ ਗੱਲ ਨਹੀਂ, ਇਹਨੂੰ ਮੈਂ ਧੋਖਾ ਦੇਣਾ ਹੈ, ਭਾਵ ਲਾਰੇ ਲਾਈ ਜਾਣੇ ਜਾਂ ਹੋਰ ਕਿਸੇ ਤਰੀਕੇ ਦੇ ਨਾਲ ਚੀਟ ਕਰਨਾ। ਸੋ ਜਿਹੜਾ ਇਦਾਂ ਨਹੀਂ ਕਰਦਾ, ਜਿਹੜਾ ਧੋਖਾ ਨਹੀਂ ਦਿੰਦਾ, ਛਲਦਾ ਨਹੀਂ ਆ, ਉਹ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਪਹੁੰਚੇਗਾ।